ਵਿਚਾਰ ਆਉਂਦੇ ਆ ਤੇ ਮਨ ਚੰਗੇ ਕੰਮ ਕਰਦਾ ਹੈ, ਤੇ ਚੰਗੇ ਕੰਮ ਕਰਦਾ ਹੈ ਤੇ ਸਮਾਜ ਉਹਨੂੰ ਚੰਗਾ ਇਨਸਾਨ ਕਹਿੰਦਾ ਹੈ। ਜਦੋਂ ਮਾੜੇ ਵਿਚਾਰ ਆਉਂਦੇ ਆ ਤੇ ਵਿਚਾਰਾਂ ਦੇ ਵਿੱਚ ਘਿਰਿਆ ਇਨਸਾਨ ਵਿੱਚ ਮਾੜੇ ਕੰਮ ਕਰ ਜਾਂਦਾ ਹੈ ਤੇ ਦੁਨੀਆ ਤੇ ਉਹਨੂੰ ਮਾੜਾ ਭਾਵ ਮਨਮੁਖ ਕਿਹਾ ਜਾਂਦਾ ਹੈ, ਨਾਸਤਕ ਕਿਹਾ ਜਾਂਦਾ ਹੈ, ਨਿੰਦਕ ਕਿਹਾ ਜਾਂਦਾ ਹੈ ਜਾਂ ਅਹੰਕਾਰੀ, ਈਰਖਾਲੂ, ਕਈ ਤਰ੍ਹਾਂ ਦੇ ਨਾਮ ਨੇ। ਹੁਣ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੁਸੀਂ ਉਹ ਵਿਚਾਰ ਹੀ ਮਾਰ ਦਿਓ ਜਿਨ੍ਹਾਂ ਨਾਲ ਤੁਹਾਡਾ ਸਮਾਜ ਵਿੱਚ ਰੁਤਬਾ ਘਟੇ, ਤੁਹਾਡੀ ਇੱਜ਼ਤ ਘਟੇ, ਉਹ ਵਿਚਾਰ ਮਾਰ ਦਿਓ। ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਮਹਾਰਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ, ਕਹਿੰਦੇ ਵਿਚਾਰ ਮਾਰੇ ਤਰੇ ਤਾਰੇ, ਵਿਚਾਰ ਮਾਰੇ ਤਰੇ ਤਾਰੇ, ਉਲਟ ਜੋਨ ਨਾ ਆਵੇ। ਉਲਟ ਜੋਨ ਨਾ, ਉਲਟ ਜੋਨ ਦਾ ਅਰਥ ਆ ਕਿ ਦੁਬਾਰੇ ਜਨਮਾਂ ਜੂਨਾਂ ਵਿੱਚ, ਚੁਰਾਸੀ ਲੱਖ ਜੂਨਾਂ ਵਿੱਚ ਨਹੀਂ ਪਏਗਾ। ਜਿਹੜਾ ਜੀ ਇਸ ਮਨੁੱਖੀ ਜਾਮੇ ਵਿੱਚ ਨੈਗੇਟਿਵ ਥਾਟਸ, ਭਾਵ ਕਿ ਜਿਹੜੇ ਗਲਤ ਵਿਚਾਰ ਨੇ, ਜਿਨ੍ਹਾਂ ਦੇ ਨਾਲ ਮਨ ਭਟਕਣਾ ਵਿੱਚ ਜਾਂਦਾ ਹੈ, ਮਨ ਕ੍ਰੋਧ ਵਿੱਚ ਆਉਂਦਾ ਹੈ, ਅਹੰਕਾਰ ਵਿੱਚ ਆਉਂਦਾ ਹੈ, ਈਰਖਾ ਵਿੱਚ ਆਉਂਦਾ ਹੈ, ਨਿੰਦਿਆ ਚੁਗਲੀ ਕਰਦਾ ਤੇ ਸੁਣਦਾ ਹੈ, ਉਹ ਵਿਚਾਰਾਂ ਨੂੰ ਮਾਰ ਦਿਓ। ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਔਰ ਅਕਸਰ ਹੀ ਇਨਸਾਨ ਜਿੰਨਾ ਚਿਰ ਸੰਗਤ ਵਿੱਚ ਪਿਆਰਿਓ ਨਹੀਂ ਆਉਂਦਾ, ਉਹਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਵਿਚਾਰ ਚੰਗੇ ਆ ਕਿ ਮਾੜੇ ਆ। ਆਪਣੇ ਆਪ ਇਨਸਾਨ ਹਰੇਕ ਜੀ ਦੇ ਵਿੱਚ ਪਰਮਾਤਮਾ ਨੇ ਖੇਡ ਹੀ ਇਸ ਤਰ੍ਹਾਂ ਦੀ ਪਾ ਦਿੱਤੀ ਆ, ਕਿਉਂਕਿ ਪਿਆਰਿਓ ਇਹ ਖੇਡ ਆ ਦਿਨ ਰਾਤ ਦਾ, ਔਰ ਇਹ ਖੇਡ ਆ ਸ਼ਿਵ ਦਾ ਤੇ ਸ਼ਕਤੀ ਦਾ। ਸ਼ਿਵ ਨਾਮ ਪਰਮਾਤਮਾ ਦਾ ਹੈ, ਸ਼ਕਤੀ ਨਾਮ ਮਾਇਆ ਦਾ ਹੈ। ਮਾਇਆ ਦੇ ਅੱਗੇ ਤਿੰਨ ਗੁਣ ਨੇ ਤੇ ਮਾਇਆ ਦੇ ਹੀ ਪੰਜ ਰੂਪ ਨੇ ਅੱਗੇ, ਜਿਹਨੂੰ ਅਸੀਂ ਕਹਿੰਦੇ ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੁਣ ਪਹਿਲਾਂ ਆਪਾਂ ਗੁਰਬਾਣੀ ਚੋਂ ਫੈਸਲਾ ਲਵਾਂਗੇ, ਕਿਉਂਕਿ ਅਸੀਂ ਜਿੰਨਾ ਚਿਰ ਗਿਆਨ ਨਹੀਂ ਲੈਂਦੇ ਓਨਾ ਚਿਰ ਸਾਨੂੰ ਸਮਝ ਨਹੀਂ ਆਉਂਦੀ ਤੇ ਸਾਡਾ ਮਨ ਸਹੀ ਰਸਤੇ ਤੇ ਨਹੀਂ ਆਉਂਦਾ। ਸਾਨੂੰ ਗੁਰਬਾਣੀ ਗੁਰੂ ਦੁਆਰਾ ਗਿਆਨ ਦੇ ਦਿੱਤਾ ਹੈ ਤੇ ਨਾਲ ਸਾਨੂੰ ਸਮਝਾ ਦਿੱਤਾ ਵੀ ਤੁਹਾਨੂੰ ਇੱਕ ਜੋਤ ਦਿੱਤੀ ਆ ਪਰਮਾਤਮਾ ਨੇ ਤੇ ਇੱਕ ਦਿੱਤੀ ਆ ਅਕਲ। ਦੋ ਚੀਜ਼ਾਂ ਗੁਰਮੁਖੋ ਸਾਨੂੰ ਸਭ ਨੂੰ ਦਿੱਤੀਆਂ, ਅਕਲ ਤੇ ਜੋਤ। ਹੁਣ ਮਹਾਰਾਜ ਕਹਿੰਦੇ ਜੋਤ ਦਾ ਇਸਤੇਮਾਲ ਕਦੋਂ ਕਰੋਗੇ? ਜਦੋਂ ਜੋਤ ਅੰਦਰੋਂ ਪ੍ਰਕਾਸ਼ ਹੋਏਗੀ ਫਿਰ ਜੋਤ ਦਾ ਇਸਤੇਮਾਲ ਕਰਾਂਗੇ। ਤੇ ਜੋਤ ਦਾ ਪਤਾ ਨਹੀਂ ਲੱਗ ਰਿਹਾ ਉਹ ਜੋਤ ਹੈ ਕੀ। ਤੇ ਮਹਾਰਾਜ ਸਾਨੂੰ ਗੁਰੂ ਕੇ ਸਵਾਰਿਓ ਫਿਰ ਗੁਰਬਾਣੀ ਗੁਰੂ ਦੁਆਰਾ ਸਮਝਾਉਂਦੇ ਹਨ ਕਿ ਤੁਹਾਡਾ ਜਿਹੜਾ ਮਨ ਹੈ, ਸਰੀਰ ਨਹੀਂ, ਮਨ ਨਿਰਾਕਾਰ ਆ, ਪਰ ਉਹ ਜੋਤ ਸਰੂਪ ਆ। ਤੇ ਸਾਨੂੰ ਸਮਝਾਉਣਾ ਕਰਦੇ ਆ ਕਿ ਤੁਸੀਂ ਸਰੀਰ ਨਹੀਂ ਹੋ, ਤੁਸੀਂ ਮਨ ਹੋ, ਤੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਮਹਾਰਾਜ ਕਹਿੰਦੇ ਆਪਦਾ ਮੂਲ ਪਛਾਣ। ਮੂਲ ਕੀ ਹੈ ਤੇਰਾ, ਤੇਰਾ ਮੁੱਢ ਕੀ ਹੈ? ਤੇ ਜਦੋਂ ਫਿਰ ਅਸੀਂ ਸੰਗਤ ਵਿੱਚ ਆ ਕੇ ਮੂਲ ਦੀ ਗੱਲ ਵੱਲ ਆਵਾਂਗੇ, ਸਾਡਾ ਮੂਲ ਕੀ ਹੈ, ਗੁਰਮੁਖੋ, ਇੱਥੋਂ ਭਗਤੀ ਸ਼ੁਰੂ ਹੋਣੀ ਆ। ਮਨ ਨੇ ਸਹਿਜ ਵਿੱਚ ਆਉਣਾ ਹੌਲੀ ਹੌਲੀ ਵਿਚਾਰ ਛੱਡ ਕੇ। ਜੇ ਵਿਚਾਰ ਨਹੀਂ ਛੱਡਦਾ ਫਿਰ ਸਹਿਜ ਵਿੱਚ ਨਹੀਂ ਆਉਂਦਾ, ਫਿਰ ਭੱਜਦਾ ਹੈ, ਦੌੜਦਾ ਹੈ। ਕਬਹੂ ਜੀੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਚਾਰੇ ਪਾਸੇ ਭੱਜਾ ਫਿਰਦਾ ਫਿਰ ਮਨ। ਕਈ ਵਾਰ ਸਰੀਰ ਆਪਣਾ ਬੈਠਾ, ਹੁਣ ਵੀ ਆਪਾਂ ਬੈਠੇ ਹਾਂ ਸੰਗਤ ਵਿੱਚ, ਪਰ ਕਈ ਵਾਰ ਹੁੰਦਾ ਮਨ ਇੱਥੋਂ ਉਡਾਰੀ ਮਾਰ ਜਾਂਦਾ, ਫਿਰ ਉਹ ਪਕੜ ਵਿੱਚ ਨਹੀਂ ਆਉਂਦਾ। ਇੱਕ ਵਾਰ ਉਡਾਰੀ ਮਾਰ ਗਿਆ, ਪਤਾ ਨਹੀਂ ਕਿੰਨਾ ਸਮਾਂ ਨਾ ਆਵੇ। ਆਖੋ ਵਾਹਿਗੁਰੂ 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 ਵਾਹਿਗੁਰੂ। ਤੇ ਸਾਰੀ ਜਿਹੜੀ ਖੇਡ ਆ ਫਿਰ ਸਾਨੂੰ ਸਮਝ ਆਉਂਦੀ ਆ ਸੰਗਤ ਵਿੱਚ, ਜਦੋਂ ਬਾਰ-ਬਾਰ ਅਭਿਆਸ ਕਰਦੇ ਆ, ਬਾਰ-ਬਾਰ ਗੁਰੂ ਬਾਣੀ ਗੁਰੂ ਦੀ ਵਿਚਾਰ ਸੁਣਦੇ ਹਾਂ, ਕੀਰਤਨ ਦੁਆਰਾ ਜਦੋਂ ਮਨ ਜਾਗਦਾ ਹੈ, ਤਾਂ ਫਿਰ ਸਾਨੂੰ ਹੌਲੀ-ਹੌਲੀ ਸਮਝ ਲੱਗਦੀ ਹੈ ਕਿ ਸਾਡੇ ਸਰੀਰ ਇੱਕ ਅਲੱਗ ਚੀਜ਼ ਹੈ, ਸਾਡਾ ਮਨ ਇੱਕ ਅਲੱਗ ਚੀਜ਼, ਦੋ ਹਸਤੀਆਂ ਹਨ। ਸਰੀਰ ਨੂੰ ਕਹਿ ਦਿੱਤਾ ਹੈ ਸਰਗੁਣ ਤੇ ਮਨ ਨੂੰ ਕਹਿ ਦਿੱਤਾ ਹੈ ਨਿਰਗੁਣ। ਤਾਂ ਹੁਣ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਧੰਨ ਧੰਨ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਇੱਕ ਸ਼ਲੋਕ ਆਉਂਦਾ ਹੈ, ਉਹ ਸਮਝਾਉਂਦੇ ਹਨ, ਕਹਿੰਦੇ ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ। ਸੁਨ ਦਾ ਮਤਲਬ ਜ਼ੀਰੋ ਹੈ, ਖਾਲੀ ਹੈ। ਖਾਲੀ ਦਾ ਮਤਲਬ ਜਿੱਥੋਂ ਸਾਨੂੰ ਸਵਾਸ ਆ ਰਿਹਾ। ਹੁਣ ਜਦੋਂ ਸਾਨੂੰ ਸਵਾਸ ਆਉਂਦਾ ਆਪਾਂ ਨੂੰ ਦਿਸਦਾ ਜੀ? ਹਾਂ ਜਾਂ ਨਾ ਦੱਸਿਓ, ਆਪਾਂ ਨੂੰ ਸਵਾਸ ਆਉਂਦਾ ਦਿਸਦਾ ਹੈ? ਨਹੀਂ ਦਿਸਦਾ, ਪਰ ਆ ਰਿਹਾ ਹੈ, ਪੌਣ ਸਰੀਰ ਵਿੱਚ ਚੱਲ ਰਹੀ ਹੈ, ਤਾਂ ਅਸੀਂ ਮਹਿਸੂਸ ਕਰ ਸਕਦੇ ਹਾਂ ਵੀ ਸਵਾਸ ਆ ਰਿਹਾ, ਪਰ ਸਾਨੂੰ ਨਜ਼ਰ ਹੀ ਨਹੀਂ ਆਏਗਾ ਕਿਉਂਕਿ ਪੌਣ ਸੂਖਸ਼ਮ ਹੈ। ਇਸੇ ਤਰ੍ਹਾਂ ਮਹਾਰਾਜ ਸਮਝਾਉਂਦੇ, ਜਿਵੇਂ ਤੁਹਾਨੂੰ ਸਵਾਸ ਸੁੰਨ ਵਿੱਚੋਂ ਦਿੱਤਾ ਜਾ ਰਿਹਾ ਹੈ ਤੇ ਤੁਸੀਂ ਵਾਪਸ ਸੁੰਨ ਵਿੱਚ ਹੀ ਛੱਡ ਰਹੇ ਹੋ। ਜਦੋਂ ਅਸੀਂ ਸਵਾਸ ਬਾਹਰ ਛੱਡ ਦਿੰਨੇ ਆ ਜਾਂ ਸਾਡੇ ਸਰੀਰ ਚੋਂ ਅੰਦਰ ਪੌਣ ਜਾ ਕੇ ਬਾਹਰ ਨਿਕਲਦੀ ਆ, ਸਾਨੂੰ ਨਾ ਬਾਹਰ ਜਾਂਦੀ ਪੌਣ ਹੀ ਦਿਸਦੀ ਆ, ਨਾ ਆਉਂਦੀ ਦਿਸਦੀ ਆ। ਤੇ ਇਹ ਫਿਰ ਸਾਰਾ ਖੇਲ ਮਹਾਰਾਜ ਸਾਨੂੰ ਗੁਰਬਾਣੀ 'ਚ ਸਮਝਾਤਾ ਹੈ। ਇਹ ਜਿੰਨੇ ਸਰੀਰ ਮੈਂ ਤਿਆਰ ਕੀਤੇ ਆ, ਆਕਾਰ ਤਿਆਰ ਕੀਤੇ ਆ, ਜਿਨ੍ਹਾਂ ਦਾ ਸਾਹ ਨਾਲ ਸੰਬੰਧ ਆ। ਕੁਝ ਕੁਝ ਜੂਨਾਂ ਨੇ ਜਿਹੜੀਆਂ ਸਾਹ ਨਹੀਂ ਲੈਂਦੀਆਂ, ਪਰ ਬਹੁਤੀਆਂ ਜੂਨਾਂ ਵਾ ਜਿਹੜੀਆਂ ਸਵਾਸ ਲੈਂਦੀਆਂ। ਉਹਦੇ ਵਿੱਚ ਮਨੁੱਖ ਜਾਮਾ ਵੀ ਆ ਜਾਂਦਾ ਹੈ। ਜਿਹੜੇ ਸਾਡੇ ਘਰਾਂ ਵਿੱਚ ਦੁਧਾਰੂ ਪਸ਼ੂ ਨੇ ਉਹ ਵੀ ਸਾਹ ਲੈਂਦੇ ਆ, ਤੇ ਸਾਹ ਲੈਣ ਵਾਲੇ ਜੀਵ ਨੂੰ ਫਿਰ ਇਥੋਂ ਭੇਤ ਆਊਗਾ। ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੀ ਇਹ ਜਿੰਨੇ ਸਰੀਰ ਨੇ ਮਹਾਰਾਜ ਕਹਿੰਦੇ ਆ ਮੈਂ ਪੌਣ ਦੇ ਵਿੱਚ ਪਰੋਏ ਹੋਏ ਆ।
ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਬਚਨ ਆਏਗਾ, ਪਵਨ ਪਰੋਇਓ ਸਗਲ ਆਕਾਰਾ। ਇੱਕ ਵਾਰੀ ਫਿਰ ਪੜਿਓ, ਪਵਨ ਪਰੋਇਓ ਸਗਲ ਆਕਾਰਾ। ਹੁਣ ਸਗਲ ਮੈਨੇ ਸਾਰੇ ਆਕਾਰ ਜਿੰਨੇ ਮਹਾਰਾਜ ਨੇ ਸਾਜੇ ਆ। ਆਪਣਾ ਸਰੀਰ ਕੀ ਆ? ਇੱਕ ਆਕਾਰ।
ਆਕਾਰ।
ਆਕਾਰ ਦਾ ਮਤਲਬ ਕੁਝ ਦਿਸਣ ਵਾਲੀ ਚੀਜ਼, ਮੂਰਤ।
ਹੁਣ ਗੁਰਮੂਰਤ ਜਦੋਂ ਅਸੀਂ ਸ਼ਬਦ ਵੱਲ ਆਵਾਂਗੇ, ਨਾਮ ਵੱਲ ਆਵਾਂਗੇ, ਉੱਥੇ ਉੱਥੇ ਆਊਗੀ ਗੁਰੂ ਦੀ ਮੂਰਤ ਕੀ? ਗੁਰਮੂਰਤ ਗੁਰ ਸ਼ਬਦ ਹੈ। ਗੁਰਮੂਰਤ ਗੁਰ ਸ਼ਬਦ ਹੈ।
ਗੁਰ ਸ਼ਬਦ
ਗੁਰੂ ਦਾ ਸ਼ਬਦ ਗੁਰੂ ਦੀ ਮੂਰਤ ਹੈ ਤੇ ਉਹਨੂੰ ਅਸੀਂ ਧਰਨਾ ਧਿਆਨ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਹੁਣ ਆਪਾਂ ਨੂੰ ਪਤਾ ਲੱਗ ਗਿਆ ਜੀ। ਆਖੋ ਵਾਹਿਗੁਰੂ।
ਵਾਹਿਗੁਰੂ।
ਗੁਰਮੂਰਤ ਕੀ ਹੈ? ਗੁਰ ਸ਼ਬਦ। ਚਾਹੇ ਉਹ ਗੁਰਬਾਣੀ ਗੁਰੂ ਚੌਦਾਂ ਸੌ ਤੀਹ ਅੰਗਾਂ ਚੋਂ ਕੋਈ ਵੀ ਗੁਰੂ ਦਾ ਸ਼ਬਦ ਹੈ, ਚਾਹੇ ਜੋ ਅਸੀਂ ਅਰਦਾਸ ਵਿੱਚ ਮੰਗਦੇ ਹਾਂ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ, ਤਾਂ ਜਿਹੜੀ ਚੀਜ਼ ਅਸੀਂ ਅਰਦਾਸ ਵਿੱਚ ਮੰਗਦੇ ਹਾਂ ਉਹ ਵਾਹਿਗੁਰੂ ਸ਼ਬਦ ਵੀ ਗੁਰਮੂਰਤ ਹੈ, ਗੁਰ ਸ਼ਬਦ। ਜਦੋਂ ਅਸੀਂ ਗੁਰ ਸ਼ਬਦ ਨਾਲ ਗੁਰਮੁਖੋ ਬਾਰ-ਬਾਰ ਸੰਗਤ ਵਿੱਚ ਆਉਂਦੇ ਹਾਂ, ਬਾਰ-ਬਾਰ ਗੁਰ ਸ਼ਬਦ ਨਾਲ ਜੁੜਦੇ ਹਾਂ, ਤੇ ਸਾਡਾ ਮਨ ਫਿਰ ਸ਼ਬਦ ਦੇ ਨਾਮ ਦੇ ਆਸਰੇ ਦੇ ਨਾਲ ਤ੍ਰੈ ਗੁਣਾ ਭਾਵ ਸ਼ਕਤੀ ਦੇ ਵਿੱਚੋਂ ਨਿਕਲ ਕੇ ਤੇ ਸ਼ਿਵ ਨਾਲ ਜੁੜਦਾ, ਭਾਵ ਪਰਮਾਤਮਾ ਨਾਲ ਜੁੜਦਾ। ਸ਼ਕਤੀ ਕਹਤਾ ਮਾਇਆ ਨੂੰ ਪਾਉਣ ਨੂੰ।
ਵਾਹਿਗੁਰੂ।
ਆਪਾਂ ਨੂੰ ਸਮਝ ਲੱਗ ਗਿਆ ਜੀ? ਆਖੋ ਵਾਹਿਗੁਰੂ। ਹਾਂ ਨਾ ਦਾ ਜਵਾਬ ਦਿਆ ਕਰੋ ਵੀ ਆਪਾਂ ਨੂੰ ਪਤਾ ਲੱਗ ਗਿਆ ਨਾ ਵੀ ਸ਼ਿਵ ਨਾਮ ਪਰਮਾਤਮਾ ਦਾ ਤੇ ਸ਼ਕਤੀ ਨਾਮ ਮਾਇਆ ਦਾ ਪਾਉਣ ਦਾ। ਪਾਉਣ ਦਾ ਸੁਭਾਅ ਹੈ ਅਡਾਉਣਾ। ਅਡਾਉਣਾ ਕਿਹਨੂੰ ਆ? ਕਹਿੰਦੇ ਮਨ ਨੂੰ। ਪਾਉਣ ਮਨ ਨੂੰ ਅਡਾਉਂਦੀ ਹੈ ਤੇ ਜਦੋਂ ਮਨ ਪਾਉਣ ਨੂੰ ਕੰਟਰੋਲ ਕਰ ਲੈਂਦਾ ਤੇ ਗੁਰਬਾਣੀ ਗੁਰੂ ਚ ਸਾਨੂੰ ਸਮਝਾ ਦਿੱਤਾ ਗੁਰਮੁਖੋ, ਜਦੋਂ ਅਸੀਂ ਅਭਿਆਸ ਕਰਦੇ ਹਾਂ ਸੰਗਤ ਵਿੱਚ ਰੋਜ਼, ਆਹ ਸੰਗਤ ਦੇ ਮਤਲਬ ਘਰਾਂ ਵਿੱਚ ਕਰਨ ਦਾ, ਗੁਰੂ ਘਰਾਂ 'ਚ ਸੰਗਤ ਕਰਨ ਦਾ ਮਕਸਦ ਕੀ ਹੈ? ਕੋਈ ਸ਼ੌਹਰਤ ਪ੍ਰਾਪਤੀ ਨਹੀਂ ਹੈ। ਇਹ ਜਿੰਨੇ ਗੁਰਮੁਖ ਭੈਣਾਂ ਵੀਰ, ਇਹ ਇੱਕ ਤਨ ਮਨ ਕਰਕੇ ਇੱਕ ਇੱਕ ਯਤਨ ਕੀਤਾ ਜਾ ਰਿਹਾ ਕਿਸੇ ਤਰ੍ਹਾਂ ਸਾਡੇ ਵਿਚਾਰ ਰੁਕਣ। ਅਸੀਂ ਮਾਲਕ ਨਿਰੰਕਾਰ ਦੇ ਸਾਰੇ ਧੀਆਂ ਪੁੱਤ ਹਾਂ, ਸਾਰਾ ਪਰਿਵਾਰ ਹਾਂ ਗੁਰੂ ਨਾਨਕ ਦਾ। ਇਹ ਸਾਡੇ ਹਰੇਕ ਘਰ ਵਿੱਚ ਗੁਰੂ ਨਾਨਕ ਦੀ।